ਚਿੱਟੇ ਨਾਲ ਮੌਤਾਂ ਹੋਈ ਜਾਂਦੀਆਂ ਨੇ, ਘਰ ਘਰ ਦੁਕਾਨ ਦੁਕਾਨ ਤੇ ਚਿੱਟਾ ਪਿੰਡਾਂ ਦੇ ਵਿੱਚ ਵਿਕ ਰਿਹਾ ਜੀ।
ਅੱਛਾ ਜੀ, ਠੀਕ।
ਸਾਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਪਤਾ ਵੀ ਲੋਕ ਬਹੁਤ ਤੰਗ ਨੇ। ਜਿਹੜੇ ਚਿੱਟੇ ਤੇ ਨੌਜਵਾਨੀ ਸਾਡੇ ਤਿੰਨ ਬ- ਬੱਚੇ ਚਾਰ ਲੱਖੋਕੇ ਪਰ ਬਹਿਰਾਮ ਜਿਹੜੇ ਉੱਥੋਂ ਚਿੱਟੇ ਨਾਲ ਮਰ ਗਏ ਕਿ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲੀਆ। ਸੋ ਤੁਹਾਨੂੰ ਦਿਖਾਉਣੇ ਆ ਜੀ ਲਾਈਵ ਤਸਵੀਰਾਂ ਪਿੰਡ ਅ, ਝੋਕ ਟਹਿਲ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਚ, ਜਿੱਥੇ ਕਿ ਸਰਪੰਚ ਸਾਰਜ ਸਿੰਘ ਔਰ ਉਹਨਾਂ ਦੇ ਨਾਲ ਨੌਜਵਾਨ ਵੀਰ ਤੇ ਬੱਚੇ ਵੀ ਮੌਜੂਦ ਹਨ। ਦੋਸਤੋ, ਗੱਲਬਾਤ ਕਰੀ ਹੈ ਉਹਨਾਂ ਨੇ ਖੇਤੀ ਮਸਲੇ ਤੇ, ਅ, ਖਸਖਸ ਖੇਤੀ ਮਸਲੇ ਤੇ ਗੱਲਬਾਤ ਕਰੀ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਬਹੁਤ ਵੱਡੀ ਪੁਰਜ਼ੋਰ ਮੰਗ ਕਰੀ ਹੈ ਅ, ਪੰਜਾਬ ਸਰਕਾਰ ਤੋਂ ਕਿ ਇਹ ਚਿੱਟਾ ਜਿਹੜਾ ਬੰਦ ਹੋਣਾ ਚਾਹੀਦਾ। ਬੱਚਿਆਂ ਨੇ ਵੀ ਮੰਗ ਕਰੀ ਹੈ ਔਰ ਨੌਜਵਾਨ ਵੀਰਾਂ ਨੇ ਵੀ। ਤੇ ਆਓ ਅ, ਤੁਹਾਨੂੰ ਅ, ਲੈ ਚੱਲੀਏ। ਉਹਨਾਂ ਨੇ ਰੈਲੀ ਵੀ ਕੱਢੀ ਹੈ, ਪੰਦਰਾਂ ਵੀਹ ਪਿੰਡਾਂ 'ਚ ਰੈਲੀ ਕੱਢੀ ਹੈ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ, ਉਹਨਾਂ ਦਾ ਰੈਲੀ ਦਾ ਰੂਪ ਦਿਖਾਉਂਦੇ ਹਾਂ। ਰੈਲੀ ਕੱਢਦੇ ਮੋਟਰਸਾਈਕਲਾਂ ਤੇ ਅ, ਤੇ ਨਾਲ ਹੀ ਉਹਨਾਂ ਦੇ ਕਰਦੇ ਹਾਂ ਗੱਲਬਾਤ। ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਸਰਪੰਚ ਸਾਰਜ ਸਿੰਘ ਤੇ ਉਹਨਾਂ ਦੇ ਨੌਜਵਾਨ ਸਾਥੀ ਤੇ ਨਾਲ ਬੱਚੇ ਵੀ ਮੌਜੂਦ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸਾਰਜ ਸਿੰਘ ਸੰਧੂ, ਪ੍ਰਧਾਨ ਸਰਪੰਚੀ ਯੂਨੀਅਨ, ਜੋ ਕਿ ਆ ਖਸਖਸ ਦੀ ਖੇਤੀ ਦੀ ਜਿਹੜੀ ਪਿੰਡਾਂ ਦੇ ਵਿੱਚ ਸਾਡੇ ਬੜੇ ਲੋਕ ਆਵਾਜ਼ ਚੱਕਦੇ ਪਏ ਨੇ।
ਅੱਛਾ ਜੀ,
ਅੱਜ ਜ਼ਰੂਰਤ ਹੈ ਬਜ਼ੁਰਗ ਜਿਹੜੇ ਸਾਡੇ ਨੇ, ਉਹ ਜਿਹੜੇ ਬਜ਼ੁਰਗ ਪਹਿਲਾਂ ਖਸਖਸ ਦੀ ਖੇਤੀ ਜਦੋਂ ਸੇਵਨ ਕਰਦੇ ਸੀਗੇ ਰਵਾਇਤੀ ਨਸ਼ੇ, ਉਹਨਾਂ ਦੀ ਉਮਰ ਬਹੁਤ ਲੰਮੀ ਹੁੰਦੀ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇਹਦੇ ਨਾਲ ਕੋਈ ਬਿਮਾਰੀ ਨਹੀਂ ਲੱਗਦੀ। ਚਿੱਟੇ ਨਾਲ ਮੌਤਾਂ ਹੋਈ ਜਾਂਦੀਆਂ ਨੇ, ਘਰ ਘਰ ਦੁਕਾਨ ਦੁਕਾਨ ਤੇ ਚਿੱਟਾ ਪਿੰਡਾਂ ਦੇ ਵਿੱਚ ਵਿਕ ਰਿਹਾ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਅੱਜ ਤੁਸੀਂ ਇਹ ਕੀ ਰੈਲੀ ਕੱਢ ਰਹੇ ਹੋ ਜੀ?
ਬਿਲਕੁਲ ਜੀ, ਅਸੀਂ ਇਹ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ, ਅੱਜ ਸ਼ੁਰੂ ਕੀਤਾ ਅਸੀਂ ਪਹਿਲੇ ਦਿਨ। ਇਹ ਗਾਂ ਖਸਖਸ ਵਾਸਤੇ ਅਸੀਂ ਜਿਹੜਾ ਇਹਦੇ ਵਾਸਤੇ ਅਸੀਂ ਗਾਂ ਟਾਈਮ ਟੂ ਟਾਈਮ ਜਿਹੜੀਆਂ ਰੈਲੀਆਂ ਕੱਢਦੇ ਰਵਾਂ ਕਰਾਂਗੇ ਤੇ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਪਿੰਡਾਂ ਦੇ ਵਿੱਚ ਵੀ ਉੱਠੀਏ ਆਪਾਂ ਖਸਖਸ ਦੀ ਆਵਾਜ਼ ਚੱਕੀਏ, ਸਰਕਾਰ ਤੱਕ ਆਵਾਜ਼ ਪਹੁੰਚੇ, ਜਿਹੜੀ ਖਸਖਸ ਦੀ ਜਿਹੜੀ ਖੇਤੀ ਹੋਣੀ ਜ਼ਰੂਰੀ ਹੈ।
ਅੱਜ ਦੀ ਤੁਹਾਡੀ ਰੈਲੀ ਅਹ, ਕਿਹੜੇ ਪਿੰਡ ਤੋਂ ਲੈ ਕੇ ਤੇ ਕਿਹੜੇ ਪਿੰਡ ਤੱਕ ਦੀ?
ਇਹ ਜੀ ਝੋਕ ਟਹਿਲ ਸਿੰਘ ਤੋਂ ਤੇ ਲੱਖੋਕੇ ਇਬਰਾਹਿਮ ਇੱਧਰ ਪਿੰਡਾਂ ਦੇ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਅਸੀਂ ਟੂਰ ਲਗਾ ਰਹੇ ਹਾਂ, ਕਿਉਂਕਿ ਸਾਡਾ ਅੱਜ ਪੰਦਰਾਂ ਵੀਹ ਪਿੰਡਾਂ ਦਾ ਦੌਰਾ ਹੋਊਗਾ ਜੀ।
ਕਿੰਨੇ ਪਿੰਡਾਂ ਦਾ ਦੌਰਾ ਜੀ ਅੱਜ ਤੁਹਾਡਾ?
ਉਹ ਹੋ ਸਕਦਾ ਤੋਂ ਵੱਧ ਵੀ ਅਸੀਂ ਪਿੰਡ ਕੱਢ ਲਈਏ। ਤੇ ਅਸੀਂ ਇਹ ਕਹਿੰਦੇ ਵੀ ਲੋਕ ਜਾਗ- ਜਾਗਰੂਕ ਹੋਣ, ਲੋਕ ਉੱਠਣ, ਲੋਕ ਸਵਾਲ ਕਰਨ ਸਰਕਾਰ ਨੂੰ ਵੀ ਇੰਜ ਕਰਕੇ ਜਿਹੜੀ ਖਸਖਸ ਦੀ ਖੇਤੀ ਜਿਹੜੀ ਹੋਣੀ ਚਾਹੀਦੀ ਏ। ਚਿੱਟਾ ਅੱਜ ਜਿਹੜਾ ਚਿੱਟਾ ਅੱਜ ਬੰਦ ਹੋ ਗਿਆ, ਬਹੁਤ ਜਿਹੜਾ ਚਿੱਟਾ ਬੰਦ ਸਰਕਾਰ ਕਹਿੰਦੀ ਹੋ ਗਿਆ, ਪਰ ਹੋਇਆ ਨਹੀਂਗਾ ਚਿੱਟਾ। ਮੈਂ ਚਲੋ ਮੈਂ ਕਿਹੜੀ ਦੁਕਾਨ ਤੇ, ਹਰੇਕ ਦੁਕਾਨ ਤੇ ਵਿਕੀ ਜਾਂਦਾ ਚਿੱਟਾ।
ਸਹੀ ਹੈ ਜੀ।
ਇਹ
ਇਹ ਜਿਹੜੀ ਤੁਸੀਂ ਅਹ, ਇਹ ਕਦੋਂ ਤੋਂ ਤੁਸੀਂ ਇਹ ਮੁੱਦਾ ਚੱਕਿਆ ਜੀ ਖਸਖਸ ਦੀ ਖੇਤੀ?
ਅਸੀਂ ਤਾਂ ਇਹ ਖਸਖਸ ਦਾ ਥੋੜੇ ਦਿਨਾਂ ਤੋਂ ਸ਼ੁਰੂ ਕੀਤਾ ਕੰਮ ਜੀ, ਕਿਉਂਕਿ ਅਸੀਂ ਜ਼ਰੂਰਤ ਸਮਝੀ ਪਿੰਡਾਂ ਦੇ ਵਿੱਚ ਜਾਂਦੇ ਹਾਂ ਅਸੀਂ, ਸਾਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਪਤਾ ਵੀ ਲੋਕ ਬਹੁਤ ਤੰਗ ਨੇ। ਜਿਹੜੇ ਚਿੱਟੇ ਤੇ ਨੌਜਵਾਨੀ ਸਾਡੇ ਤਿੰਨ ਬ- ਬੱਚੇ ਚਾਰ ਲੱਖੋਕੇ ਪਰ ਬਹਿਰਾਮ ਜਿਹੜੇ ਉੱਥੋਂ ਚਿੱਟੇ ਨਾਲ ਮਰ ਗਏ ਇੱਕੇ ਦਿਨ 'ਚ ਹੀ। ਤੇ ਅਸੀਂ ਕਹਿੰਦੇ ਲੋੜ ਹੈ ਹੁਣ ਸਾਨੂੰ ਉੱਠਣ ਦੀ, ਪਿੰਡਾਂ 'ਚੋਂ ਅਸੀਂ ਆਵਾਜ਼ ਉਠਾਈਏ ਜਿਹੜੀ ਸਰਕਾਰ ਤੱਕ ਪਹੁੰਚੇ।
ਕੀ ਅਹ, ਜਿਹੜਾ ਤੁਸੀਂ ਅਹ, ਕੀ ਹੰਗਾਰਾ ਮਿਲ ਰਿਹਾ ਤੁਹਾਨੂੰ ਲੋਕਾਂ ਤੋਂ?
ਬੜਾ ਵਧੀਆ ਜੀ, ਫੇਸਬੁੱਕ ਤੇ ਦੋ ਤਿੰਨ ਦਿਨ ਤੋਂ ਅਸੀਂ ਵੀਡੀਓ ਪਾਈ ਏ, ਬੜਾ ਵਧੀਆ ਹੰਗਾਰਾ ਮਿਲ ਰਿਹਾ। ਲੋਕ ਨਾਲ ਤੁਰਨਾ ਚਾਹੁੰਦੇ ਨੇ, ਕਿਉਂਕਿ ਅਸੀਂ ਅਸੀਂ ਜਿਹੜੀ ਰੈਲੀ ਆਪਦੇ ਪਿੰਡ ਤੋਂ ਸ਼ੁਰੂ ਕੀਤੀ ਏ, ਇਸ ਕਰਕੇ ਥੋੜਾ ਜਿਹਾ ਕਿ ਸੀਜ਼ਨ ਦਾ ਵੀ ਹੋ ਗਿਆ, ਸੀਜ਼ਨ ਦਾ ਕਰਕੇ ਥੋੜਾ ਜਿਹਾ ਘਟ ਗਿਆ। ਅੱਗੇ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਕਰਾਂਗੇ ਰੈਲੀ ਚਾਲੂ, ਉਹ ਜਿਹੜੇ ਵੱਡੇ ਪੱਧਰ ਤੇ ਕਰਾਂਗੇ ਜੀ ਅਸੀਂ।
ਹਾਂ ਬੇਟਾ, ਕੀ ਕਹਿਣਾ ਚਾਹੋਗੇ ਤੁਸੀਂ?
ਨਸ਼ਾ ਬੰਦ ਕੀਤਾ ਜਾਵੇ।
ਅਹ ਕਿਹੜਾ ਨਸ਼ਾ ਬੰਦ ਕਰਾਉਣਾ ਤੁਸੀਂ?
ਚਿੱਟਾ।
ਚਿੱਟਾ। ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ, ਨਸ਼ਾ ਬੰਦ ਕਰਕੇ ਕੀ ਸ਼ੁਰੂ ਹੋਣਾ ਚਾਹੀਦਾ ਹੈ?
ਜੀ।
ਚਿੱਟਾ ਬੰਦ ਹੋਣਾ ਚਾਹੀਦਾ ਜੀ, ਖਾਸ ਕਰ ਦੀ ਹਾਂ, ਇਹ ਤਾਂ ਮੇਨ ਮੰਗ ਚਿੱਟੇ ਦੀ ਹੈ ਜੀ।
ਖਸਖਸ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ।
ਬੱਚੇ ਜਿਹੜੇ ਵੇਖੋ, ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਜਿਹੜਾ ਰੋਸ ਏ, ਬੱਚੇ ਵੀ ਇਹਦੀ ਆਵਾਜ਼ ਉਠਾ ਰਹੇ ਨੇ ਵੀ ਜਿਹੜਾ ਚਿੱਟਾ ਜਿਹੜਾ ਉਹ ਬੰਦ ਕਰੋ। ਐਡੇ ਐਡੇ ਬੱਚੇ ਪੋਸਟਰ ਫੜੀ ਫਿਰਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਵੱਲ, ਬੱਚਿਆਂ ਵੱਲ ਹੀ ਵੇਖ ਕੇ ਜਿਹੜਾ ਚਿੱਟਾ ਜਿਹੜਾ ਆਮ ਘਰਾਂ 'ਚ ਵਿਕ ਰਿਹਾ ਉਹਨੂੰ ਬੰਦ ਕਰ ਦੇਣ। ਸਰਕਾਰ ਨੂੰ ਇਹ ਚਾਹੀਦਾ। ਇਹ ਇੱਕ ਸ਼ਰਮ ਵਾਲੀ ਗੱਲ ਹੀ ਹੈ ਵੀ ਇੱਕ ਛੋਟਾ ਜਿਹਾ ਬੱਚਾ ਕਹਿ ਰਿਹਾ ਚਿੱਟਾ ਬੰਦ ਕਰੋ, ਇਹ ਹਿਸਾਬ ਲਾ ਲਓ ਵੀ ਚਿੱਟਾ ਕਿੰਨਾ ਹੋਊਗਾ, ਪਿੰਡਾਂ ਦੇ ਵਿੱਚ ਕਿੰਨਾ ਵਿਕ ਰਿਹਾ ਚਿੱਟਾ, ਚਿੱਟੇ ਦਾ ਕਿੰਨਾ ਬੁਰਾ ਪ੍ਰਭਾਵ ਹੈ ਜਿਹੜਾ।
ਤੁਸੀਂ ਆਪਦੇ ਕੰਨਾਂ ਨਾਲ ਸੁਣ ਲਿਆ ਜੀ, ਪਿੰਡ ਝੋਕ ਟਹਿਲ ਸਿੰਘ ਵਾਲੇ ਦੇ ਜਿਹੜੇ ਸਰਪੰਚ ਮੌਜੂਦਾ ਨੇ, ਸਰਪੰਚ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਸਰਪੰਚ ਸਾਰਜ ਸਿੰਘ ਜੀ, ਜਿਹੜੇ ਕਿ ਆਪਣੇ ਸਾਥੀਆਂ ਸਮੇਤ ਅੱਜ ਜਿਹੜਾ ਚਿੱਟਾ ਬੰਦ ਕਰਾਉਣ ਦੇ ਤੇ ਖਸਖਸ ਦੀ ਖੇਤੀ ਲਾਗੂ ਕਰਨ ਦੇ ਸਬੰਧ 'ਚ ਆਪਣੇ ਸਾਥੀਆਂ ਸਮੇਤ ਜਿਹੜੀ ਘੱਟੋ ਘੱਟ ਦਸ ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਜਿਹੜਾ ਰੈਲੀ ਦੇ ਰੂਪ 'ਚ ਇਹ ਜਿਹੜਾ ਇੱਕ ਸੰਦੇਸ਼ ਦੇਣ ਜਾ ਰਹੇ ਆ ਤੇ ਅੱਜ ਦਾ ਇਹ ਜਿਹੜਾ ਸੰਦੇਸ਼ ਹੈ ਸਰਕਾਰ ਦੇ ਕੰਨਾਂ ਤਾਈਂ ਪਹੁੰਚਾਉਣ ਜਾ ਰਹੇ ਆ।
ਪ੍ਰੈਜ਼ੀਡੈਂਟ ਆ ਜੀ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਮੈਂ ਜੀ ਵੇਖੋ, ਮੈਂ ਮੌਜੂਦਾ ਸਰਪੰਚ ਨਹੀਂ, ਸਰਪੰਚ ਮੈਂ ਸਾਬਕਾ, ਪਰ ਮੈਂ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ, ਅੱਛਾ ਜੀ,
ਪੰਜਾਬ ਦੀ ਯੂਨੀਅਨ ਦੀ ਜਿਹੜੀ ਵਾਂਗਡੋਰ ਮੈਂ ਸਾਰੀ ਸੰਭਾਲਦਾ ਸਰਪੰਚ ਯੂਨੀਅਨ ਦੀ।
ਠੀਕ ਹੈ ਜੀ,
ਤੇ ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀ ਸਾਰੇ ਸਾਡੇ ਸਰਪੰਚਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਆ ਕੇ ਇਹਦੇ ਮਤੇ ਪਾਓ ਜਿਹੜੇ ਸਰਕਾਰ ਤੱਕ ਪਹੁੰਚਣ, ਸਰਕਾਰ ਤੱਕ ਆਪਾਂ ਆਵਾਜ਼ ਚੱਕੀਏ। ਜਿਹੜਾ ਸਰਪੰਚ ਦਾ ਕੰਮ ਹੁੰਦਾ ਲੋਕਾਂ ਦੀ ਆਵਾਜ਼ ਚੱਕਣੀ, ਕਿਉਂ ਜੇ ਪਿੰਡਾਂ ਦੇ ਵਿੱਚ ਸਾਡੇ ਆਵਾਜ਼ ਉਹਨੂੰ ਚੱਕਣਾ ਚਾਹੀਦਾ, ਇਹ ਨਹੀਂ ਸਾਨੂੰ ਡਰਦਿਆਂ ਨੂੰ ਅੰਦਰ ਵੜ ਜਾਣਾ ਚਾਹੀਦਾ, ਉਹ ਬਹੁਤ ਗਲਤ ਗੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇੱਕ ਰੈਲੀ ਦਾ ਰੂਪ ਧਾਰਨ ਕਰਿਆ ਤੇ ਉਹ ਜਿਹੜੇ ਸਰਪੰਚ ਤੇ ਨਾਲ ਆਪਦੇ ਸਾਥੀਆਂ ਸਮੇਤ ਜਿਹੜਾ ਇੱਕ ਰੈਲੀ ਕੱਢ ਰਹੇ ਨੇ, ਲਗਭਗ ਅੱਜ ਵੀਹ ਪਿੰਡਾਂ 'ਚ ਜਿਹੜਾ ਇਹਨਾਂ ਨੇ ਰੈਲੀ ਦਾ ਰੂਪ ਧਾਰਨ ਕਰਿਆ।
ਬੰਦ ਕਰੋ, ਤਾਂ ਬੰਦ ਕਰੋ, ਖਸਖਸ ਦੀ ਖੇਤੀ ਸ਼ੁਰੂ ਕਰੋ,
ਚਿੱਟਾ ਬੰਦ ਕਰੋ।
ਚਿੱਟਾ ਬੰਦ ਕਰੋ, ਚਿੱਟਾ ਬੰਦ ਕਰੋ। ਆਹ ਦੇਖੋ ਮੋਟਰਸਾਈਕਲਾਂ ਦੀ ਰੈਲੀ ਅੱਜ ਜਿਹੜੀ ਸਾਡੀ, ਅੱਜ ਜਿਹੜਾ ਛੋਟਾ ਜਿਹਾ ਸੀ।
Delhi crime national news, ਨਜ਼ਰ ਸਭ ਪਰ।